ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਆਏ ਹੋਏ ਸੀਗੇ ਨਾਨਕੇ, ਮੰਮੀ ਦੇ ਪੇਕੇ। ਕਿਉਂ ਆਏ ਸੀ, ਇਹ ਮੰਮੀ ਦੱਸਣਗੇ।
ਕਿਉਂਕਿ ਆਪਣੇ ਬੰਟੀ ਨੇ ਜਿਹਦੇ ਆਪਾਂ ਵਿਆਹ ਕੇ ਆਏ ਸੀਗੇ, ਉਹਨੇ ਬਾਹਰ ਨੂੰ ਜਾਣਾ।
ਜਿੱਥੇ ਰਹਿਣਾ ਉੱਥੇ ਮੂੰਹ ਲੁਕੋ ਕੇ ਰੱਖਣਾ ਸਾਰੀ ਉਮਰ।
ਕਿਉਂਕਿ ਆਪਣੇ ਭਤੀਜੇ ਨੇ ਜਾਣਾ ਜੀ ਆਸਟ੍ਰੇਲੀਆ ਨੂੰ, ਜਿਹਦੀ ਆਪਾਂ ਮੈਰਿਜ ਤੇ ਆਏ ਸੀਗੇ। ਸਾਰੇ ਰਿਸ਼ਤੇਦਾਰ ਆਪਣੇ ਇਕੱਠੇ ਹੋਏ ਨੇ, ਭੂਆ, ਭੈਣਾਂ, ਨਾਨਕੇ, ਮਾਸੀਆਂ, ਕੁਝ ਚਲੇ ਗਏ ਕੱਲ ਤੇ ਅੱਜ ਉਹਨੇ ਜਾਣਾ, ਇਸ ਕਰਕੇ ਸਾਰੇ ਜਾਣੇ ਇਕੱਠੇ ਹੋਏ ਨੇ।
ਵਧੀਆ।
ਉਹ ਰੱਖੀ ਆ ਸਮਾਧੀ ਲਾਈ ਹੈ, ਉਹ ਘਰੇ ਹੀ ਰਹਿੰਦੇ ਨੇ, ਲਿਆਂਦੀ ਨੀ ਚੱਕ ਕੇ ਬਾਹਰ।
ਤੇ ਵੱਡੀ ਮਾਸੀ ਤੇ ਸਭ ਤੋਂ ਵੱਡੀ ਮਾਸੀ, ਸਾਰੀਆਂ ਮਾਸੀਆਂ ਇਕੱਠੀਆਂ ਹੋਈਆਂ ਨੇ, ਸਭ ਤੋਂ ਛੋਟੀ ਮਾਸੀ।
ਆਹ ਸਭ ਤੋਂ ਵੱਡੀ ਭੂਆ।
ਮੈਂ ਕਹਿੰਦੀ ਸਭ ਤੋਂ ਵੱਡੀ, ਸਭ ਤੋਂ ਵੱਡੀ ਇਹ।
ਹਾਂ, ਉਹੀ ਦੱਸਿਆ ਮੈਂ, ਸਭ ਤੋਂ ਵੱਡੀ। ਇਹ ਉਦੋਂ ਛੋਟੀ, ਇਹ ਉਦੋਂ ਛੋਟੀ, ਉਹ ਸਭ ਤੋਂ ਛੋਟੀ।
ਦੁੱਖ ਦੇਖਦਾ ਸੋਟਾ ਨਹੀਂ ਮੈਂ ਕਿਹਾ ਆ ਸਾਡੇ ਕਾ ਨਾਨਾ ਜੀ।
ਇਹ ਸਾਡੇ ਨਾਨਾ ਜੀ।
ਮੈਂ ਬਾਪੂ ਨੂੰ ਕਿਹਾ ਐਡੀ ਸੋਟੀ ਕਾਹਤੇ ਚੱਕੀ ਆ ਕੇ? ਕਹਿੰਦੇ ਸਮਾਂ ਹੀ ਐ ਜਾ ਗਿਆ, ਹੁਣ ਸੋਟੀ ਕੋਲ ਰੱਖਣੀ ਪੈਂਦੀ ਹੈ, ਕਿਸੇ ਦੇ ਫੇਰ ਨਹੀਂ ਪੈ ਸਕਦੀ।
ਅੱਜ ਆਰਾਮ ਨਾਲ ਕਹੋਗੇ, ਸਵੇਰੇ 5 ਵਜੇ ਤੈਨੂੰ ਛੱਡ ਦਾਂਗੇ।
ਹਾਂ ਵੀ ਸਵੇਰੇ ਉੱਠ ਕੇ ਚਲੇ ਜਾ।
ਸਿਹਤ ਦਾ ਰਾਜ।
ਕਿਵੇਂ ਹੋਈ ਸਾਰੇ?
ਸਾਰੇ ਤਾਂ ਠੀਕ ਆ, ਆਪਣਾ ਦੱਸ।
ਆ ਜਾਓ, ਰੋਟੀ ਖਾ ਲਓ। ਮੈਨੂੰ ਸਮਝ ਨੀ ਲੱਗ ਰਹੀ ਤੁਹਾਡੀ, ਕੀ ਕਰੇ।
ਤੈਨੂੰ ਤਾਂ ਮਸਾਂ ਮਿਲੀ ਆ।
ਮੈਨੂੰ ਗੱਲ ਸੁਣ ਲੈਣ ਦੋ।
2 ਦਿਨ ਲਾਈਟ ਨਹੀਂ ਆਈ, ਇੱਕ ਦਿਨ ਜਮਾ ਲਾਈਟ ਨਹੀਂ ਆਈ।
ਹਨੀਪ੍ਰੀਤ ਬਾਬਾ ਜੀ ਕਿਵੇਂ ਨੇ?
ਮੈਨੂੰ ਨਹੀਂ ਪਤਾ ਕਿਵੇਂ ਨੇ, ਮੈਂ ਕੋਈ ਜਾਣਦੀ ਹਾਂ।
ਰਾਤ ਤਾਂ ਬੜਾ ਧੰਨ ਧੰਨ ਸਤਿਗੁਰੂ ਤੇ ਰਾਤ
ਰਾਤ ਤਾਂ ਹਸਾਰੀ ਦੀ ਇਹ ਤਾਂ ਉਰੇ ਲੜਨ ਵਾਲੀਆਂ ਹੋ ਗਈਆਂ। ਮੈਂ ਵਿੱਚ ਦੀ ਜਕਾਰਾ
ਨਾ।
ਅਸੀਂ ਨਹੀਂ ਲੜਦੀਆਂ ਏ।
ਛੱਡਤਾ, ਮੈਂ ਤਾਂ ਹਸਾਰੀ ਦੀ ਇਹਨਾਂ ਨੂੰ।
ਨਾ ਨਾ, ਇਹ ਉਹਨਾਂ ਦੀ ਚੇਲੀ ਆ।
ਇਹ ਅਸੀਂ ਲੜਦੀਆਂ ਥੋੜੀਆਂ।
ਸਾਨੂੰ ਤਾਂ ਖਤਰਾ ਹੋ ਗਿਆ ਸੀ ਵੀ ਹੋਰ ਕਿਤੇ ਲੜਾਈ ਪੈ ਗਈ, ਕੀ ਕਰਾਂਗੇ?
ਜਦ ਤੈਨੂੰ ਕੋਈ ਕੁਛ ਕਹਿਣਾ ਹੁੰਦਾ, ਤੂੰ ਧੰਨ ਧੰਨ ਸਤਿਗੁਰ ਕਹਿ ਦਿੰਦਾ।
ਇਹ ਪ੍ਰੇਮੀ ਨੇ
ਫਿਰ ਪ੍ਰੇਮ ਦਿਖਾਤਾ ਇਹਨਾਂ ਨੇ।
ਮੈਂ ਤਾਂ ਇਹਨਾਂ ਨੂੰ ਹਸਾਰੀ ਤੀ।
ਅਸੀਂ ਨਹੀਂ ਬੁੱਗੇ ਲੜਦੀਆਂ, ਅਸੀਂ ਤਾਂ ਕਦੇ ਛੋਟੀਆਂ ਹੁੰਦੀਆਂ ਨਹੀਂ ਲੜੀਆਂ ਹਨਾ।
ਹੋ ਹੋ ਹੋ, ਥੋੜੇ ਝੰਡੇ ਸੁਣੇ ਨੇ ਮੈਨੇ। ਗੁੱਛ ਪੈ ਕਿੰਨੀਆਂ ਹੁੰਦੀਆਂ ਦੀਆਂ ਤੁਸੀਂ।
ਇਹਨਾਂ ਦਾ ਗੁੱਛ ਪੈ ਜਾਂਦਾ ਥੋੜੇ ਟਾਈਮ ਤੱਕ ਜੇ ਨਾ ਹੀ ਲਵੇ।
ਬੰਟੀ ਹੋ ਗਿਆ ਤਿਆਰ, ਟੌਰ ਕੱਢ ਲਈ, ਉਰੀ ਬਣ ਗਿਆ ਆਸਟ੍ਰੇਲੀਆ ਵਾਲਾ।
$100 ਤਾਂ ਨਹੀਂ ਹੈਗਾ ਯਾਰ, $13।
ਸਹੁਰੇ ਚੱਲੇ ਆ, ਸਹੀ ਗੱਲ ਆ।
ਨਾ, ਇੱਕ ਹੋਰ ਹੈ ਛੋਟਾ, ਤਿੰਨ ਨੇ ਮੈਨੂੰ ਲੱਗਦਾ ਰੈਜੀ, ਤਿੰਨ ਨੇ।
ਚਮਚਾ ਲੈ ਬੀਬੀ। ਡੈਡੀ।
ਨਾਨਕਿਆਂ 'ਚੋਂ ਪਹਿਲਾ ਜਵਾਕ ਬਾਹਰ ਜਾ ਰਿਹਾ ਸੀ, ਇਸ ਕਰਕੇ ਸਾਰਿਆਂ ਨੂੰ ਚਾਅ ਵੀ ਸੀਗਾ ਅਤੇ ਸਾਰੇ ਇਮੋਸ਼ਨਲ ਵੀ ਹੋ ਰਹੇ ਸੀਗੇ, ਕਿਉਂਕਿ ਜਦੋਂ ਕਿਸੇ ਨੇ ਜਾਣਾ ਹੁੰਦਾ ਆ, ਪਿਛਲਿਆਂ ਨੂੰ ਬਹੁਤ ਔਖਾ ਜਿਹਾ ਲੱਗ ਰਿਹਾ ਹੁੰਦਾ ਦਿਲ ਲਾਉਣਾ। ਅਤੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਵੇ ਸੀ, ਇਹਦੇ ਕਰਕੇ ਰੌਣਕ ਵੀ ਬਹੁਤ ਲੱਗੀ ਹੋਈ ਸੀਗੀ। ਤਾਂ ਸਾਰਿਆਂ ਨੇ ਸੋਚਿਆ ਕਿ ਜਾਣ ਤੋਂ ਪਹਿਲਾਂ ਸੈਲੀਬ੍ਰੇਸ਼ਨ ਕਰ ਲੈਂਦੇ ਹੈਗੇ। ਪਹਿਲਾਂ ਕੇਕ ਕੱਟ ਰਹੇ ਸੀ ਅਤੇ ਸਾਰੇ ਜਾਣੇ ਬਹਾਨੇ ਨਾਲ ਮਿਲ ਵੀ ਲੈਂਦੇ ਹੈਗੇ। ਉਹ ਵੀ ਜਦੋਂ ਕਿਸੇ ਨੇ ਜਾਣਾ ਹੁੰਦਾ ਆ ਤਾਂ ਸ਼ਗਨ ਦੇਣ ਦੀ ਵੀ ਜਿਹੜੀ ਰਸਮ ਆ, ਉਹ ਸਾਰੇ ਕਰਦੇ ਆ, ਬਹਾਨੇ ਨਾਲ ਥੋੜ੍ਹੇ ਜਿਹੇ ਪੈਸੇ ਇਕੱਠੇ ਹੋ ਜਾਂਦੇ ਨੇ।
ਤੇ ਅੱਜ ਕੱਲ੍ਹ ਸਾਰਾ ਪੰਜਾਬ, ਹਰਿਆਣਾ ਸਾਰੇ ਬਾਹਰ ਜਾ ਰਹੇ ਨੇ ਤੇ ਨਾਨਕੇ ਸਾਡੇ ਹਰਿਆਣੇ ਦੇ ਵਿੱਚ ਆ ਤੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਪਹਿਲਾ ਬੰਦਾ ਚੱਲਿਆ ਸੀ, ਇਹਦੇ ਕਰਕੇ ਥੋੜ੍ਹਾ ਜਿਹਾ ਚਾਅ ਵੀ ਸੀਗਾ। ਤੇ ਜਦੋਂ ਬਾਹਰ ਜਾਣਾ ਹੁੰਦਾ ਹੈ, ਜਦੋਂ ਵੀ ਖੁਸ਼ੀ ਦਾ ਮੌਕਾ ਹੁੰਦਾ ਹੈ, ਉਦੋਂ ਖੁਸ਼ੀ ਦਾ ਚਾਅ ਹੋ ਜਾਂਦਾ, ਬਾਕੀਆਂ ਲਈ ਤਾਂ ਆਮ ਜਿਹਾ ਹੀ ਹੋ ਜਾਂਦਾ ਵੀ ਇਹ ਰਿਸ਼ਤੇਦਾਰ ਆਪਣੇ ਆ ਗਏ ਜਾਂ ਚਲੇ ਗਏ, ਵੀ ਅੱਗੇ ਘਰ ਰੌਣਕ ਲੱਗ ਜਾਣੀ। ਤੇ ਘਰ ਦੇ ਵਿੱਚ ਮਾਹੌਲ ਖੁਸ਼ੀ ਵਾਲਾ ਤੇ ਥੋੜ੍ਹਾ ਜਿਹਾ ਉਦਾਸ ਵਾਲਾ ਸੀਗਾ, ਦੋਨੇ ਮਾਹੌਲ ਜਿਹੇ ਸੀਗੇ, ਕਿਉਂਕਿ ਮਨ ਉਦਾਸ ਜਿਹਾ ਵੀ ਹੋ ਰਿਹਾ ਸੀਗਾ ਵੀ ਪਿੱਛੋਂ ਘਰੇ ਰੌਣਕ ਜਿਹੀ ਖਤਮ ਹੋ ਜਾਣੀ ਹੈ, ਕਿ ਮਾਮੀ ਮਾਮੇ ਜਾ ਰਹੇ ਨੇ, ਤੇ ਫਿਰ ਵੀ ਚਾਅ ਵੀ ਸੀਗਾ ਵੀ ਚੱਲ ਸਾਰਿਆਂ 'ਚ ਰਲ ਮਿਲ
ਇਹ ਕਹਿੰਦੇ ਸਾਰਾ ਕੇਕ ਬੰਟੀ ਉਠਾ ਦੂਗਾ। ਚਲੋ ਉਧਰ ਮੈਂ ਦਿੰਦੀ ਆ ਕੌਲੀਆਂ ਚ ਪਾ ਕੇ।
ਚਲੋ ਕਰਾ ਲਓ ਜੀ, ਕਰਾਉਣਾ ਇੱਕ ਦੋ ਫੋਟੋ।
ਕੀ ਆ ਬੜਾ ਕੇ ਗਿਆ।
ਉਹਨੂੰ ਦੱਸ
ਵੀਡੀਓ ਵੀਡੀਓ।
ਆ ਰਿਹਾ, ਆ ਰਿਹਾ।
ਉਦੋਂ ਤਾਂ ਆਪਾਂ ਕਹਿੰਦੇ ਤੇ ਬੰਟੀ ਚੱਲ ਜਾ, ਹੁਣੇ ਜਾ ਰਹੇ।
ਆ ਰਿਹਾ, ਉਹ ਆ ਰਿਹਾ, ਫਿਰ ਆ ਰਿਹਾ। ਚਾਚੂ ਨੂੰ ਬਾਈ, ਚਾਚੂ ਨੂੰ ਬਾਈ। ਕਿਉਂ ਓਏ?
ਬਾਏ ਕਰ ਦੋ ਵੀ। ਚਲੋ
ਬਾਏ।
ਸਤਿ ਸ੍ਰੀ ਅਕਾਲ।
ਵੇ ਅੱਜ ਘਰ ਜੀਜਿਆਂ ਦੇ ਵਧਾਈਆਂ, ਵੇ ਅੱਜ ਘਰ ਚਾਚਿਆਂ ਦੇ।
ਵਧਾਈਆਂ ਵੇ ਅੱਜ ਘਰ ਤਾਇਆਂ ਦੇ, ਵਧਾਈਆਂ ਵੇ ਅੱਜ ਘਰ।
ਬਈ ਇਹ ਨਾਨਕੇ ਇੰਨਾ ਜੀ ਲੱਗਿਆ, ਹੁਣ ਮੇਰਾ ਜੀ ਨਹੀਂ ਲੱਗ ਰਿਹਾ।
ਉੱਥੇ ਰੌਣਕ ਬਹੁਤੀ ਸੀਗੀ,
ਮੈਂ ਕੀ ਕਹਿੰਦੇ ਹੈਗੇ 99% ਠੀਕ ਹੋ ਗਈ ਆ ਉੱਥੇ ਜਾ ਕੇ।
ਬਿਮਾਰੀ ਵੀ ਭੁੱਲ ਗਈ ਸੀ ਸਾਰੀ।
ਤੈਨੂੰ ਰੱਖਦੇ ਤੇ ਰਹੀ ਤਾਂ
ਹਾਂ, ਪਰ ਹੁਣ ਸਾਰੇ ਚਲ ਗਏ ਸੀ, ਮੈਂ ਕੀ ਕਰਦੀ।
ਸਾਰੇ ਚਲੇ ਗਏ ਨਾ ਗੱਲਾਂ ਸੁਣਾਉਣ ਵਾਲੇ
ਇੰਨੀ ਜ਼ਿਆਦਾ ਰੌਣਕ ਸੀਗੀ, ਬੰਦੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਦਿਨ ਰਾਤ, ਹਾਂ ਦੋਵੇਂ ਦਿਨ ਰਾਤ ਕਿੱਥੇ ਲੰਘ ਰਿਹਾ ਆ।
ਵੀ ਮੈਂ ਬਿਮਾਰ ਆ। ਇਹ ਘਰੇ ਜਾ ਕੇ ਪਤਾ ਲੱਗਦਾ ਦਿਨ ਰਾਤ ਦਾ, ਜਦੋਂ ਨੀਂਦ ਇੰਨੀ ਜ਼ਿਆਦਾ ਆਉਣੀ ਆ।
ਹਾਂ,
ਹੁਣ ਨੀਂਦ ਆ ਗਈ ਸੀ ਜੇ ਤੂੰ ਫੋਨ ਕਰਕੇ ਠਾਲ ਕੇ ਰੱਖਤਾ।
ਬਹੁਤ ਰੌਣਕ ਸੀਗੀ, ਸਾਰੇ ਜਾਣੇ ਇਕੱਠੇ ਹੋਏ ਹੋਏ ਸੀਗੇ। ਪਹਿਲਾਂ ਮੰਮੀ ਹੋਣੀ ਹੋ ਗਈਆਂ ਤਿੰਨ, ਗਾਂਹ ਅਗਲੀਆਂ ਕੁੜੀਆਂ ਹੋ ਗਈਆਂ, ਕਿ ਤਿੰਨ ਜਾਣੀਆਂ ਹੀ ਉਹ ਆਈਆਂ ਹੋਈਆਂ ਸੀਗੀਆਂ, ਛੇ ਕੁੜੀਆਂ ਹੋ ਗਈਆਂ।
ਤਿੰਨ
ਕੰਨ ਪਈ ਨੀ ਬਾਈ ਇਹਨਾਂ ਨੇ ਉੱਥੇ ਸੁਣਨ ਦਿੱਤੀ, ਬੋਲੀ ਜਾਂਦੀਆਂ ਸੀ, ਇੱਕੇ ਬੈੱਡ ਤੇ ਬੈਠੀਆਂ ਰਹੀਆਂ ਬਸ
ਐਂ ਹੁੰਦੇ ਆ ਫਿਰ, ਐਂ ਹੁੰਦੇ ਆ। ਰਾਤ ਵੀ 12 ਵਜੇ ਇੰਨੇ ਉੱਠ ਕੇ ਔਖੇ ਉੱਠ ਕੇ ਗਏ ਆ, ਬਹਿ ਜਾਓ ਬਹਿ ਜਾਓ। ਮੈਂ ਕਿਹਾ ਵੀ ਸੌਣਾ ਵੀ ਆ ਥੋੜਾ ਬਹੁਤਾ।
ਅੱਗੇ ਸਾਰੀ ਸਾਰੀ ਰਾਤ ਇਕੱਠੇ ਗੱਲਾਂ
ਅੱਗੇ ਅਸੀਂ ਦੋ ਦੋ ਤਿੰਨ ਤਿੰਨ ਰਾਤਾਂ ਨਹੀਂ ਸੀ ਸੌਂ ਕੇ ਆਉਂਦੇ।
ਕੱਲ ਬੰਟੀ ਨੂੰ ਤੋਰ ਕੇ ਬਸ ਉਸ ਬੈੱਡ ਤੇ ਬਹਿ ਗਈਆਂ, ਰਾਤ ਤੱਕ ਉਹ ਉੱਠੀਆਂ ਨਹੀਂ। ਉਦੋਂ ਉੱਠੀਆਂ ਜਦੋਂ ਇਹਨਾਂ ਨੂੰ ਕਹਿਤਾ ਕਿ ਚਾਹ ਬਣਾ ਕੇ ਪੀਣੀ ਪੈਣੀ ਆ, ਫੇਰ ਦੂਜੇ ਘਰੇ ਗਈਆਂ।
ਫਿਰ ਅਸੀਂ ਚਾਹ ਪੀਣ ਦੂਜੇ ਘਰ ਚਲੇ ਗਏ, ਅਸੀਂ ਕਾਹਤੇ ਬਣਾ ਕੇ ਪੀਏ।
ਇੰਨੀ ਵੈਸੇ ਹਿੰਮਤ ਹੁੰਦੀ ਆ ਵੀ ਘਰੇ ਕੰਮ ਕਰੀ ਜਾਣਾ, ਪੇਕੇ ਜਾ ਕੇ ਕੁੜੀਆਂ ਸਾਰੀਆਂ ਹੀ ਮਤਲਬ ਐਵੇਂ ਹੀ ਹੁੰਦਾ ਆ।
ਹੂੰ।
ਬਿੰਦਰੀ ਨੂੰ ਫੇਰ ਲੱਗੀ ਦੇ ਦੇਣੀ ਚਾਹੀਦੀ।
ਬਿੰਦਰੀ ਨੂੰ ਤਾਂ ਫਿਰ ਮੰਮੀ ਕਰਕੇ ਹੋ ਜਾਂਦਾ ਨਾ।
ਉਹ ਤਾਂ ਫੇਰ ਕਰਨਾ ਹੀ ਪੈਂਦਾ।
ਹਾਂ, ਫਿਰ ਹੋਰ ਬੁਖਾਰ ਚੜ ਗਿਆ ਭਾਈ ਜਦੋਂ ਨਿਆਣੇ ਜਾਂਦੇ ਨੇ। ਨਾਲੇ ਪਤਾ ਪ੍ਰੋਬਲਮ ਕੀ ਆ, ਖੰਬੜੇ ਵਾਲਿਆਂ ਦੇ ਜਵਾਕ ਕਦੇ ਕਿਤੇ ਰਹੇ ਹੀ ਨਹੀਂ ਹੈਗੇ। ਹੁਣ ਸਾਡੇ ਵਰਗਿਆਂ ਦੇ ਦਿਮਾਗ ਹੋਰ ਸੀਗੇ, ਸਾਡੇ ਨਿਆਣੇ ਹੋਸਟਲ 'ਚ ਵੀ ਰਹਿੰਦੇ ਸੀਗੇ। ਹੁੰਦਾ ਤਾਂ ਹੈ ਜਦੋਂ ਰਵੀ ਗਿਆ ਸੀ ਵੀ ਉਹ ਦਿਨ ਮੈਨੂੰ ਵੀ ਜਾ ਰੋਣਾ ਤਾਂ ਆ ਹੀ ਜਾਂਦਾ ਸਾਰਿਆਂ ਦਾ ਇੱਕ ਵਾਰ ਜਦੋਂ ਬੱਚਾ ਤੁਰਦਾ, ਚਾਹੇ ਕੁਛ ਵੀ ਆ ਨਾ।
ਆਉਂਦਾ ਹੀ ਆ ਜਾਂ ਜਾਂਦਾ।
ਜਾਣਾ ਤਾਂ ਆਪਣੀ ਕਮਾਈ ਕਰਨ ਹੁੰਦਾ, ਪਰ ਫਿਰ ਵੀ ਮਜਬੂਰੀਆਂ ਹੋ ਜਾਂਦੀਆਂ ਨੇ, ਮਾਂ ਪਿਓ ਨੂੰ ਔਖਾ ਹੋ ਜਾਂਦਾ।
ਰੋ ਤਾਂ ਮੈਂ ਐਵੇਂ ਰਹੀ ਸੀਗੀ ਜਿਵੇਂ ਬੰਟੀ ਮੇਰੇ ਨਾਲ ਇੱਕ ਥਾਲੀ ਖਾਂਦਾ ਸੀ।
ਹਾਂ, ਇਹ ਜਮੇ ਹੀ, ਇਹਨੇ ਜਮੇ ਹੀ ਰੋ ਰੋ ਬੁਰਾ ਹਾਲ ਕਰਿਆ ਹੋਇਆ ਸੀਗਾ।
ਇੱਥੇ ਹੁੰਦਾ ਨਾ ਨਿਆਣਾ ਜਾਂਦਾ।
ਹੁੰਦਾ ਅੰਦਰੋਂ ਕੁਛ ਨਿਕਲ ਜਾਂਦਾ ਜਿਵੇਂ
ਹਾਂ,
ਮੈਂ ਤਾਂ ਜਦੋਂ ਰਾਤ ਵੀ ਜਾ ਕੇ ਪਈ ਆ, ਮੈਨੂੰ ਇੰਨੀ ਘਬਰਾ ਪਵੇ, ਮੇਰਾ ਇੰਨਾ ਬੁਰਾ ਹਾਲ ਹੋਇਆ ਰਾਤ ਨੂੰ ਜਾ ਕੇ।
ਹੁੰਦਾ ਜਦੋਂ
ਮੈਂ ਕਿਹਾ ਵੀ ਮਤਲਬ ਮੈਂ ਫੇਰ ਵੀ ਸੋਚ ਰਹੀ ਸੀ, ਮੈਂ ਕਿਹਾ ਯਾਰ ਉਹਨੇ ਜਾਣਾ ਹੀ ਸੀਗਾ, ਵੀ ਪਤਾ ਹੀ ਸੀਗਾ ਮਤਲਬ ਵੀ ਹੁਣ ਉਹਨੇ ਜਾਣਾ ਹੀ ਸੀਗਾ।
ਜਿੰਨਾ ਕੁ ਰਿਸ਼ਤਾ ਹੁੰਦਾ ਹਰੇਕ ਨੂੰ ਉਨੀ ਕੁ ਤਕਲੀਫ ਹੁੰਦੀ ਆ, ਪਰ ਖੁਸ਼ੀ ਵੀ ਬਹੁਤ ਸੀ ਵੀ ਇੰਨੀ ਦੇਰ ਬਾਅਦ ਉਹਦਾ ਕੰਮ ਬਣਿਆ ਭਾਈ।
ਹੂੰ।
ਉਧਰੋਂ ਅਗਲੀ ਵੀ ਵੇਟ ਕਰਦੀ ਆ ਜਿਹੜੀ ਇਕੱਲੀ ਬੈਠੀ ਐ ਇੰਨੇ ਚਿਰ ਦੀ।
ਉਹ ਸੁੱਤੀ ਨੀ ਹੈਗੀ ਕੱਲ।
ਨਹੀਂ ਠੀਕ ਆ।
ਉਹ ਸੁੱਤੀ ਹੋਈ ਨੀ ਕੱਲ, ਵਾਰ-ਵਾਰ ਫੋਨ ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਅਸੀਂ ਕਿਹਾ ਅੱਜ ਨੀ ਤੈਨੂੰ ਨੀਂਦ ਆਉਣੀ ਹੈਗੀ।
ਆਪਾਂ ਉਹੀ ਹੈ ਨਾ, ਪਰ ਜਿੰਨਾ ਚਿਰ ਬੰਦਾ ਜਹਾਜ਼ 'ਚ ਹੁੰਦਾ, ਇੱਕ ਜਾਣਾ ਇਹਨੇ ਪਹਿਲੀ ਵਾਰ ਸੀ, ਇੱਕ ਕੱਲਾ ਸੀਗਾ, ਉਹ ਫਿਕਰ ਤਾਂ ਹੁੰਦਾ।
ਹੂੰ।
ਉਹ ਵਿਚਾਰੀ ਵੀ ਫੋਨ ਕਰ ਕਰਕੇ ਦੱਸ ਰਹੀ ਸੀ, ਸਮਝਾ ਰਹੀ ਸੀਗੀ।
ਕੱਲੀ ਕੱਲੀ ਗੱਲ, ਕੱਲੀ ਕੱਲੀ ਗੱਲ।
ਹਾਂ, ਸਾਰਾ ਮਤਲਬ ਮੰਮੀ ਨੇ ਉਹਦੇ ਬੈਗ ਬੂਗ ਜਿਹੇ ਪੈਕ ਕਰਤੇ, ਵੀਡੀਓ ਵੀ ਬਣੀ ਨੀ ਕਿਉਂਕਿ ਉਹ ਮਾਹੌਲ ਹੀ ਉਵੇਂ ਦਾ ਸੀਗਾ, ਦਿਲ ਹੀ ਨੀ ਕਰਦਾ।
ਕਿਉਂਕਿ ਰਿਸ਼ਤੇਦਾਰ ਸਾਰੇ ਸੀ, ਨਾਨਕੇ, ਮਾਸੀਆਂ ਉਹਦੀਆਂ, A to Z ਦਾ ਮੈਂਬਰ ਆਏ ਹੋਏ ਸੀ।
ਹਾਂਜੀ, ਕਿਉਂਕਿ ਬਾਕੀ ਗੱਲਾਂ ਵੀ ਕਈ ਵਾਰ ਉਹੋ ਜਿਹੀਆਂ ਚੱਲ ਰਹੀਆਂ ਹੁੰਦੀਆਂ ਨੇ, ਬੰਦਾ ਕੀ ਵੀਡੀਓ ਵੀ ਬਣਾਵੇ ਉਹ।
ਇਹ ਵੀਡੀਓ ਨਹੀਂ ਬਣਾ ਸਕਦਾ
ਪਰਸਨਲ ਟੌਪਿਕ ਹੁੰਦੇ ਨੇ ਬਚਪਨ ਤੋਂ ਲੈ ਕੇ ਸਾਰਿਆਂ ਦੇ।
ਆਟੋਮੈਟਿਕਲੀ ਗੱਲਾਂ ਹੁੰਦੀਆਂ ਨੇ ਸਾਡੀਆਂ ਪੁਰਾਣੀਆਂ ਭੂਆ ਭਤੀਜੀਆਂ ਦੀਆਂ, ਪਤਾ ਨਹੀਂ ਕਿਹੜੀ ਕਿਹੜੀ ਗੱਲ ਆ ਵੀ ਕੋਈ ਅੱਜ ਕੱਲ ਹੱਸਦੇ ਸੀ, ਕਹਿੰਦੀ ਕਿਸੇ ਨੂੰ ਤਾਂ ਛੱਡ ਦੋ।
ਪਰ ਮੈਨੂੰ ਲੱਗਦਾ ਇਹ ਮਾਹੌਲ ਇਕੱਲਾ ਖੰਬੜੇ 'ਚ ਹੀ ਦੇਖਿਆ ਮੈਂ, ਹੋਰ ਕਿਤੇ ਨਹੀਂ ਐਵੇਂ ਹੈਗਾ ਇੰਨੇ ਜਾਣੇ।
ਹਾਂ ਨਹੀਂ ਹਾਂ, ਫਰਕ ਆ, ਕਿਤੇ ਵੀ ਨਹੀਂ ਹੈਗਾ। ਅੱਗੇ ਨਾਨਕੇ ਐਵੇਂ ਹੁੰਦਾ ਸੀ ਕੋਟ, ਜਦੋਂ
ਹਾਂ, ਭੂਆ ਤੇ ਭਤੀਜੀਆਂ ਇਕੱਠੀਆਂ ਹੋ ਜਾਂਦੀਆਂ ਨੇ ਉੱਥੇ।
ਸਾਰੀਆਂ ਭੈਣਾਂ ਦੇ ਵਿਆਹ ਨਹੀਂ ਸੀ ਹੋਏ, ਕੋਟ ਵੀ ਬਹੁਤ ਜ਼ਿਆਦਾ ਇੰਨਾ ਮਖੌਲ ਕਰਦੇ ਸੀ ਇੱਕ ਦੂਜੇ ਨੂੰ ਬਹੁਤ ਜ਼ਿਆਦਾ।
ਹਮ।
ਕਿਸੇ ਕਿਸੇ ਦੇ ਘਰਾਂ 'ਚ ਹੈਗਾ, ਕਈਆਂ ਘਰਾਂ 'ਚ ਤਾਂ ਕੋਈ ਬੁਲਾਉਂਦਾ ਹੀ ਨਹੀਂ ਇੱਕ ਦੂਜੇ ਨੂੰ।
ਆ ਮਾਸੀ
ਸਾਡੇ ਭਤੀਜੇ ਸਾਨੂੰ ਭੂਆ ਨਹੀਂ ਸਮਝਦੇ ਕਿ ਅਸੀਂ ਉਹਨਾਂ ਨੂੰ ਆਪਣੇ ਭਤੀਜੇ ਨਹੀਂ ਸਮਝਦੇ, ਨਾ ਭਤੀਜੇ ਨੂੰ ਉਹਨਾਂ ਨੂੰ। ਸਾਰਿਆਂ ਨੂੰ ਇੱਕੋ ਥਾਲੀ ਚੱਲੀਦਾ, ਚਾਹੇ ਭਰਾ ਨੇ, ਭਰਜਾਈਆਂ ਨੇ, ਭਤੀਜੇ, ਭਤੀਜੇ ਨੂੰ, ਹਾਂ ਭਤੀਜੀਆਂ, ਵਿੱਚੇ ਭਤੀਜੇ ਜਮਾਈ ਰਲ ਜਾਂਦੇ ਨੇ।
ਆ ਮਾਸੀ ਕੀ ਮੈਨੂੰ ਵੀਰ ਜੀ ਨੇ ਪਛਾਣਿਆ ਹੀ ਨਹੀਂ ਹੈਗਾ।
ਹਾਂ,
ਕਹਿੰਦੇ ਅਗਲੇ ਦਿਨ ਕਹਿੰਦੇ ਕਿ ਆ ਕੁੜੀ ਕੌਣ ਹੈ?
ਆਹ ਕੁੜੀ ਕੌਣ ਆ? ਹਾਂ, ਬੱਬੂ ਕਹਿੰਦਾ, ਹਾਂ ਕਹਿੰਦਾ ਉਹਨਾਂ ਪੁੱਛਿਆ ਉਹਨੂੰ, ਕਹਿੰਦਾ ਇਹ ਕੁੜੀ ਕੌਣ ਆ?
ਪਤਲੀ ਹੋ ਗਈ ਜਮਾ, ਹੋ ਗਈ।
ਮੇਰੀ ਪਛਾਣ ਨਹੀਂ ਆਈ, ਦੇਖ ਲਓ। ਮੈਂ ਕਿਹਾ ਮੈਂ ਇੰਨੀ ਤਾਂ ਨਹੀਂ ਬਦਲੀ ਹੈਗੀ ਜਿੰਨੀ ਮੇਰੀ ਪਛਾਣ ਹੀ ਭੁੱਲ ਗਏ।
ਮਾੜੀ ਹੋ ਗਈ।
ਨਹੀਂ, ਆ ਪਿਛਲੀਆਂ ਫੋਟੋਆਂ ਦੇਖੀਆਂ, ਐਡਾ ਮੂੰਹ ਆ।
ਮੈਨੂੰ ਲੱਗਦਾ ਸਾਂਝਾਂ ਨੂੰ ਮੇਰੀ ਸ਼ਕਲ ਦਾ ਫਰਕ ਪੈਣ ਲੱਗ ਗਿਆ।
ਵੱਡੀ ਹੋਣ ਲੱਗ ਗਈ ਤੂੰ।
ਹਾਂ, ਆ ਮਾਸੀ ਊਂ ਕਹੂਗੀ ਮੇਰਾ ਖੰਬੜੇ ਜਾਣ ਨੂੰ ਜੀ ਨਹੀਂ ਕਰਦਾ, ਹੁਣ
ਚੇਂਜ ਕਰਨ ਲੱਗ ਗਈ।
ਨਹੀਂ, ਇਕੱਠਿਆਂ 'ਚ ਤਾਂ
ਉਹ ਤਾਂ ਮੁੜਦੀ ਨਹੀਂ ਸੀ।
ਇਕੱਠਿਆਂ 'ਚ ਤਾਂ ਜੀ ਲੱਗਦਾ, ਕੱਲੀ ਦਾ ਨੀ ਕਰਦਾ ਜੀ।
ਵਧੀਆ ਲੱਗਦਾ, ਕੱਲਿਆਂ ਦਾ ਨੀ ਜੀ ਕਰਦਾ ਜਾਣ ਨੂੰ, ਇਕੱਠਿਆਂ ਦਾ ਤਾਂ ਬਹੁਤ ਦਿਲ ਲੱਗਦਾ।
ਕੱਲੇ ਕੱਲੇ ਤਾਂ ਫਿਰ ਸੁੰਨ ਸਰਾਂ ਪੈ ਜਾਂਦੀ, ਕੱਲੇ ਬੰਦਾ ਕੀ ਕਰੇ ਉੱਥੇ, ਕਿਉਂਕਿ
ਸਾਰਿਆਂ ਨੂੰ ਐ ਸੀਗਾ ਵੀ ਮੈਂ ਰਹਿਣਾ ਰਹਿਣਾ, ਬੈਗ ਭਰਿਆ ਹੋਇਆ ਕੱਪੜਿਆਂ ਦਾ, ਤੇ ਫਿਰ ਘਰੇ ਵੀ ਔਖਾ ਹੋ ਜਾਂਦਾ ਹਨਾ ਬਹੁਤ, ਘਰੇ ਕੰਮ ਕਰਨੇ ਵਾਲਾ ਹੋਵੇ ਕੋਈ ਫਿਰ ਤਾਂ ਹੈ, ਫਿਰ ਮਹਿਕ ਵੀ ਨਾਲ ਸੀਗੀ।
ਪਰ ਵਧੀਆ ਸੀਗਾ। ਪਰ ਜੇ ਮਤਲਬ ਵੀ ਐਵੇਂ ਦੇ ਮਾਹੌਲ ਪਰਿਵਾਰ ਇਕੱਠੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਪਰ ਜੇ ਹੈਗੇ ਆ ਤਾਂ ਤੁਸੀਂ ਇਦੋਂ ਵੱਧ ਮਤਲਬ ਕਿਸਮਤ ਕਿਸੇ ਦੀ ਹੋ ਨਹੀਂ ਸਕਦੀ ਹੈਗੀ, ਜੇ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਤੁਸੀਂ 10 ਜੀ ਇਕੱਠੇ ਹੋ ਕੇ ਇੱਕ ਘਰ ਦੇ ਬਹਿੰਦੇ ਹੋਗੇ।
ਹੂੰ।
ਪਰ ਗੱਲ ਇਹ ਨਹੀਂ, ਮਤਲਬ ਮੇਨ ਉਹ ਆ ਵੀ ਫਿਰ ਵੀ ਚੱਲ ਜਿਵੇਂ ਵੀ ਆ ਵੀ ਕੁੜੀਆਂ 'ਚ ਫਰਕ ਨਹੀਂ ਕਰਦੇ ਹੈਗੇ, ਜਿੱਧਰ ਮਰਜ਼ੀ ਬੈਠੀਆਂ ਰਹਿਣ।
ਦਸ ਤਾਂ ਕਿਤੇ, ਸਾਡੇ ਤਾਂ ਬਹੁਤ ਨੇ। ਹਾਂ ਨਾ, ਉਹ ਨਹੀਂ ਹੈਗਾ ਜਮੇ, ਜਿੱਥੇ ਮਰਜ਼ੀ ਖਾਓ ਪੀਓ, ਕੁੜੀਆਂ ਵੀ ਜਿੱਥੇ ਮਰਜ਼ੀ ਉੱਠਣ ਬੈਠਣ, ਕੋਈ
ਜਿੱਦ ਮਰਜੀ ਪੈਣ ਬਹਿਣ, ਐ ਨੀ ਹੈਗਾ।
ਹੂੰ।
ਫਰਕ ਨਹੀਂ ਹੈਗਾ।
ਚਲੋ ਵੀ ਮੈਂ ਮਾਸੀ ਕੋਲ ਆ, ਮੰਮੀ ਨੇ ਜਾਣਾ ਹੁਣ।
ਮੈਂ ਚਲੇ ਜਾਣਾ ਵੀ ਭਤੀਜਾ ਮੇਰਾ ਪਹੁੰਚ ਗਿਆ ਠੀਕ ਠਾਕ।
ਹਾਂ, ਉਹ ਪਹੁੰਚ ਗਿਆ ਹੁਣ ਆਸਟ੍ਰੇਲੀਆ, ਤਾਂ ਅਸੀਂ ਕਿਹਾ ਚੱਲ ਉਹਦੇ ਪਹੁੰਚੇ ਤੇ ਵੀਡੀਓ ਪਾਵਾਂਗੇ, ਕਿਉਂਕਿ ਪਹਿਲੀ ਵਾਰ ਕਰਕੇ ਸਾਰਿਆਂ ਨੂੰ ਟੈਨਸ਼ਨ ਵੀ ਬਹੁਤ ਸੀਗੀ।
ਨਹੀਂ ਹੁੰਦਾ ਵੀ ਆ ਨਾ, ਪਹਿਲੀ ਵਾਰੀ ਜਦੋਂ ਜਾਂਦਾ ਬੱਚਾ, ਮੈਂ ਕਿਹਾ ਬਾਅਦ ਚ ਹੀ ਪਾਵਾਂਗੇ।
ਹਾਂ, ਮੰਮੀ ਨੇ ਸਾਰਿਆਂ ਨੂੰ ਮਨਾ ਕਰ ਰੱਖਿਆ ਸੀ ਵੀ ਨਾ ਕਿਸੇ ਨੇ ਸਟੋਰੀ ਪਾਉਣੀ ਹੈਗੀ ਵੀ।
ਫੇਰ ਵੀ ਕਿੱਥੇ ਅੜਦੇ ਨੇ ਪਾਏ ਕਿੱਥੇ।
ਕਿੱਥੇ ਉਹਨਾਂ ਨੇ ਹੀ ਚੱਕਤੀ ਜਾ ਕੇ ਏਅਰਪੋਰਟ ਤੇ, ਜਿਹੜੇ
ਹਾਂ,
ਸਿੰਦੂ ਨੇ ਅਰ ਸੁੱਖੀ ਨੇ।
ਨਾਲ ਗਏ ਸੀ ਸਾਰੇ ਨਿਆਣੇ।
ਪਰ ਫਿਰ ਵੀ ਚਾਅ ਉਹਨਾਂ ਨੂੰ ਵੀ ਚਾਅ ਸੀਗਾ, ਕਿੰਨੇ ਕੁ
ਹਾਂ, ਉਹਨਾਂ
ਹੁੰਦਾ ਹੀ ਆ।
ਦਿਨ ਦੇ ਦੇਖਦੇ ਸੀ।
ਨੂੰ ਬਹੁਤ ਚਾਅ ਸੀਗਾ। ਹਾਂ,
ਪਰ ਹੁਣ ਉਹ ਪਹੁੰਚ ਗਿਆ ਤੇ ਚਲੋ ਭਾਈ ਹੁਣ ਠੀਕ ਆ ਹੁਣ।
ਅਸੀਂ ਵੀ ਆਪਣੇ ਘਰਾਂ ਘਰਾਂ ਨੂੰ ਚੱਲੀਏ, ਸਾਰੇ ਜਾਣੇ ਚਲੇ ਗਏ ਵੈਸੇ, ਇੱਥੇ ਕੋਈ ਨਹੀਂ ਹੈਗਾ ਹਨਾ ਹਨਾ।
ਬੰਟੀ ਪਹਿਲਾਂ ਪਹੁੰਚ ਗਿਆ, ਰਿਸ਼ਤੇਦਾਰ ਸਾਰੇ ਮਗਰੋਂ ਜਾਣਗੇ।
ਅਸੀਂ ਮਗਰੋਂ ਪਹੁੰਚਣਾ।
ਹਲ ਤਾਂ ਯਾਰ ਰਿਸ਼ਤੇਦਾਰ ਜਿਹੜੇ ਦੋ ਕੁ ਬੈਠੇ ਨੇ ਉਹ ਜਾਣਗੇ ਫੇਰ ਉਹਨਾਂ ਨੂੰ।
ਫਿਰ ਜਮਾਂ ਹੀ ਸੁੰਨ ਸਰਾਏ ਹੋ ਜਾਣੀ ਆ।
ਨਹੀਂ ਤਾਂ ਉਹ ਬੋਲਦਾ ਫਿਰੀ ਜਾਂਦਾ ਤੇ ਹਾਕਾਂ
ਹਾਂ,
ਹਾਂ, ਕਿਉਂਕਿ ਮੁੰਡੇ ਖੇਤਾਂ 'ਚ ਕੰਮ ਕਰਨ ਚਲੇ ਜਾਂਦੇ ਨੇ ਸਾਰੇ ਭਰਾ, ਤੇ ਫਿਰ ਜਦੋਂ ਇਕੱਲੇ ਇਕੱਲੇ ਰਹਿ ਜਾਂਦੇ ਨੇ ਫਿਰ ਜ਼ਿਆਦਾ ਮਹਿਸੂਸ ਹੁੰਦਾ
ਮਾਰਦਾ। ਹੂੰ।
ਮੈਨੂੰ ਰੱਖਦੇ ਸੀਗੇ, ਮੈਂ ਕਿਹਾ ਇੰਨੀ ਸ਼ਾਂਤੀ 'ਚ ਇੱਥੇ ਮੈਂ ਨਹੀਂ ਰਹਿ ਸਕਦੀ ਹੈਗੀ, ਮੈਂ ਕਿਹਾ ਇੰਨਾ ਤਾਂ ਔਖਾ, ਕਿਉਂਕਿ ਇਕੱਠਿਆਂ 'ਚ ਤਾਂ ਠੀਕ ਆ, ਦਿਲ ਲੱਗ ਜਾਂਦਾ।
ਰਿਸ਼ਤੇਦਾਰਾਂ। ਹਾਂ, ਜਦੋਂ ਇਕੱਲੇ ਇਕੱਲੇ ਹੋ ਜਾਂਦੇ ਨੇ ਫਿਰ ਨਹੀਂ ਦਿਲ ਲੱਗਦਾ, ਫਿਰ ਸਾਰੇ ਆਪਣੇ ਕੰਮਾਂ ਕਾਜਾਂ 'ਚ ਰੁੱਝ ਜਾਂਦੇ ਨੇ।
ਹਾਂਜੀ,
ਤੇ ਆਪਾਂ ਵੀ ਪਾਉਂਦੇ ਹਾਂ ਜੀ ਚਾਲੇ ਬੇਗੋਵਾਲ ਨੂੰ, ਬੇਗੋਵਾਲ ਜਾਏ ਬਿਨਾਂ ਸਰ ਨਹੀਂ ਸਕਦਾ ਹੈਗਾ।
ਗਤੀ ਤਾਂ ਉੱਥੇ ਜਾ ਕੇ ਹੋਣੀ ਆ।
ਗਤੀ ਤਾਂ ਉੱਥੇ ਹੀ ਜਾ ਕੇ ਹੋਣੀ ਆ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।